ਮਾਨ ਦੀ ਸਰਕਾਰ ਜਿਹੜੀ ਐ ਉਹ ਨਸ਼ਾ ਖਤਮ ਕਰਨ ਦੇ ਵਿੱਚ ਕੰਮਜਾਪ ਹੋਊਗੀ ਉਹਦੇ ਬੜੀ ਹਿਦਾਨਗੀ ਮੈਂ ਅੱਜ ਦਿਖਵਾਦਾ ਪਰਦਾ ਸੀਗਾ ਮੈਨੂੰ ਬੜੀ ਹਿਦਾਨਗੀ ਹੋਈ ਕਿ ਪੰਜਾਬ ਦੇ ਲੋਕ ਨਸ਼ਿਆਂ ਦੇ ਖਿਲਾਫ ਉੱਠੇ ਆ ਪਰ ਪੰਜਾਬ ਦੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਆ ਉਹਨਾਂ ਦੇ ਟਿੱਡਾਂ ਦੇ ਵਿੱਚ ਬਹੁਤ ਪੀੜ ਹੋਈ ਉਹਦੇ ਬਜਾੜੇ ਬਖਵਾ ਕੇ ਉਹਦੇ ਦੇਖ ਕੇ ਸ਼ਰਮ ਹੋਗੇ ਇਹ ਕੀ ਬੜਿਆ ਪੰਜਾਬ ਦੇ ਵਿੱਚ ਹਣੋ ਪੁੱਠੇ ਸਿੱਧੇ ਬਿਆਨ ਦੇ ਰਹੇ ਆ ਬਿਆਨ ਦੇੰ ਤੋਂ ਪਹਿਲਾਂ ਇੱਕੋ ਦਸ਼ਿਆਂ ਦੀ ਅੱਜ ਦੀ ਪ੍ਰੋਬਲਮ ਨਹੀਂ ਤੇ ਪਿਛਲੇ 15-20 ਸਾਲ ਤੋਂ ਵੱਡੀ ਪ੍ਰੋਬਲਮ ਹੈ ਜਿਹੜੇ ਬੰਦੇ ਮੋਗੇ ਦੀ ਰੈਲੀ ਤੇ ਕਮੈਂਟ ਕਰਦੇ ਨੇ ਕਾਲੀਦਾਲ ਵਾਲੇ ਉਹ ਦੱਸ ਸਕਦੇ ਆ ਕਿ 10 ਸਾਲ ਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਸੀਗੀ ਉਹਨਾਂ ਕਿਸੇ ਨਸ਼ਾ ਸਮਗਲਨਦੂਚ ਬੇੜ ਵੀ ਮਾਰੀ ਕਾਂਗਰਸ ਦਾ 5000 ਰਾਜਿਆ ਕੈਪਟਨ ਮੁੰנדה ਸਿੰਘ 100 ਚੁੱਕ ਕੇ ਗੁਟਕਾ ਸਾਫ ਫੜ ਕੇ ਆਏ ਸੀਗੇ ਆ ਕਾਂਗਰਸੀ ਦੱਸ ਸਕਦੇ ਰਾਜੇ ਬੜੇ ਡੋੜੀ ਪ੍ਰਤਾਪ ਬਾਜਵੇ ਹੋਣੀ ਕਿ 5 ਸਾਲ ਉਹਨਾਂ ਦੀ ਸਰਕਾਰ ਨੇ ਕੀ ਕੀਤਾ 5 ਸਾਲਾਂ ਚ ਕੋਈ ਮਾਸ ਕੀਤਾ ਹੋਵੇ ਨਸ਼ੇ ਦੇ ਖਿਲਾਫ ਕੋਈ ਲੋਕਾਂ ਨੂੰ ਜਾਗਰਿਤ ਕੀਤਾ ਹੋਵੇ ਕਿ ਸਮਗਲਨ ਦਾ ਘੱਟ ਆਇਆ ਹੋਵੇ ਜਿਵੇਂ ਵੱਡੇ ਤੋਂ ਵੱਡੇ ਸਮਗਲ ਨੂੰ ਫੜ ਕੇ ਜੇਲ੍ਹ ਤੋਂ ਸੁਟਿਆ ਹੋਵੇ ਇਹ ਦੱਸ ਸਕਦੇ ਆ ਪਤਾਜ ਇਹਦੇ ਬਖਲਾੜ ਦੇ ਵਿੱਚ ਆਏ ਉਹਨਾਂ ਨੂੰ ਲੱਗਾ ਕਿ ਲੋਕ ਦੋਟਵੇਂ ਤੇ ਜੇ ਨਸ਼ੇ ਦਾ ਬੁੱਧਾ ਖਤਮ ਹੋ ਗਿਆ ਅਸੀਂ ਵੋਟਾਂ ਕਿੱਦਾਂ ਲਾਂਗੇ ਸਾਡੀ ਸਿਆਸ ਦੀ ਦੁਕਾਨ ਦਾ ਦੀ ਬੰਦ ਹੋ ਜੂ ਕਿਉਂਕਿ ਕਹਿਣ ਲਈ ਕੁਛ ਨਹੀਂ ਸੋ ਮੈਂ ਸਭ ਦਾ ਕਿ ਕੱਲ ਜੋ ਵਿਲੇਜ ਡਿਫੈਂਸ ਕਮੇਟੀਆਂ ਨੇ ਕੰਮ ਕੀਤਾ ਸਰ ਕੱਲ ਇੱਕ ਵਿਲੇਜ ਡਿਫੈਂਸ ਕਮੇਟੀ ਓਠੀਆਂ ਦੇ ਸਰਪੰਚ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 10 ਲੱਖ ਰੁਪਏ ਦਾ ਜਿਹੜਾ ਇਨਾਮ ਵੀ ਦਿੱਤਾ ਕਿਉਂਕਿ ਪਿਛਲੇ ਦਿਨੀ ਉਹਨਾਂ ਦੀ ਸ਼ਕਾਦ ਦੇ ਉੱਤੇ 40 ਕਿਲੋ ਜਿਹੜੀ ਸਮੈਕ ਜਿਹੜੀ ਫੜੀ ਗਈ ਸੀਗੀ ਉਦੇ ਹੀ ਦੀ ਉਸ ਆਪਰੇਸ਼ਨ ਦੇ ਵਿੱਚ ਸਾਡੀ ਇੱਕ ਐਸਐਚਓ ਸਾਡੀ ਭੈਣ ਛੋਟੀ ਭੈਣ ਰਾਜਾ ਸਾਸੀ ਦੀ ਐਸਐਚਓ ਸਾਡੇ ਡੀਐਸਪੀ ਸਾਹਿਬ ਸਾਡੇ ਮਲਾਜਮ ਉਹਨਾਂ ਸਭ ਨੂੰ ਕਿਹਨੂੰ ਲੱਖ ਰੁਪਏ ਕਿਹਨੂੰ 50-50 ਹਜ਼ਾਰ ਰੁਪਏ ਦਿੱਤਾ ਔਰ ਅੱਗੇ ਵੀ ਜੇਕੋਬ ਵਿਲੇਜ ডিফেন্স ਕਮੇਟੀ ਦੇ ਸਾਡੇ ਮੈਂਬਰ ਜਿੱਦਾਂ ਉਠੀਆਂ ਆਂਦੇ ਕੰਮ ਕੀਤਾ ਇਦਾਂ ਕੰਮ ਕਰਨਗੇ ਤੇ ਸਾਰ ਅਸੀਂ ਸਾਡੀ ਸਰਕਾਰ ਜਿਹੜੀ ਹੈ ਉਹਨਾਂ ਪਿੰਡਾਂ ਨੂੰ ਇਨਾਮ ਦੇਊਗੀ ਇਹ ਪਹਿਲਾ ਨਾਮ ਸੀ ਜਿਹੜਾ ਕੱਲ ਸਟੇਜ ਤੋਂ ਦਿੱਤਾ ਗਿਆ ਸੋ ਮੈਂ ਸਮਝਦਾ ਕਿ ਕੱਲ ਵਾਲੀ ਬੀਤੇ ਕੱਲ ਵਾਲੀ ਜਿਹੜੀ ਰੈਲੀ ਹੈ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਵਿਲੇਜ ডিফেন্স ਕਮੇਟੀਆਂ ਉਹ ਬੰਦੇ ਕੀ ਕਹਿ ਰਹੇ ਆ ਕੰਦੇ ਆਮ ਆਦਮੀ ਪਾਰਟੀ ਦਾ ਘਟ ਸੀਗਾ ਸਾਡਾ ਆਮ ਆਦਮੀ ਪਾਰਟੀ ਦਾ ਕੱਟ ਸੀਗਾ ਉਹ ਵਿਲੇਜ ਡਿਫੈਂਸ ਕਮੇਟੀਆਂ ਦਾ ਕੱਟ ਸੀਗਾ ਤਾਂ ਹੀ ਤੋਂ ਉੱਥੇ ਚੀਫ ਸੈਕਟਰੀ ਸਾਹਿਬ ਬੋਲੇ ਤਾਂ ਹੀ ਉੱਥੇ ਡੀਜੀਪੀ ਸਾਹਿਬ ਬੋਲੇ ਲੜਾਈ ਨੂੰ ਸਮਝੋ ਪਹਿਲਾਂ ਬਦੋਦੀ ਲੀਡਰਾਂ ਨੂੰ ਮੇਰੀ ਬੇਨਤੀ ਆ ਪਹਿਲਾਂ ਸਮਝੋ ਲੜਾਈ ਨੂੰ ਤੇ ਨਿਤਿਦਾ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਲਈ ਲਾਡੀਆਂ ਨੇ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਸਾਡੀ ਪੰਜਾਬ ਪੁਲਿਸ ਸਾਡੇ ਪ੍ਰਸ਼ਾਸਨ ਦੇ ਕਦਕਾੜੀ ਉਧਰ ਕਿੰਤੂ ਬਿੰਤੂ ਕੱਢ ਜਾਂਦੇ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਸਾਡਾ ਕੱਲ ਵਾਲਾ ਜਿਹੜਾ ਇਕੱਠ ਸੀ ਕੱਲ ਵਾਲੇ ਜਿਹੜਾ ਨਸ਼ਾ ਦੇ ਵਿਰੋਧ ਉਹ ਥੋਈ ਉਹ ਸਰਕਾਰੀ ਉਹ ਸੀ ਕਿ ਸਾਥ ਸਰਕਾਰੀ ਪ੍ਰੋਗਰਾਮ ਸੀਗਾ ਸੋ ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ ਵਿਲੇ ਡਿਫੈਂਸ ਕਮੇਟੀ ਆ ਦੇ ਮੈਂਬਰਾਂ ਨੂੰ ਪਿੰਡ ਵਾਲਿਆਂ ਨੂੰ ਤੁਸੀਂ ਸਾਰੇ ਜਣੇ ਤਗੜੇ ਹੋ ਕੇ ਕੰਮ ਕਰੋ ਆਪਾਂ ਇਹ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈ ਉਹ ਬਦੋਂ ਦੀਆਂ ਨੂੰ ਵਿਚਾਰਿਆਂ ਨੂੰ ਉਦਾਂ ਹੀ ਹੁਣ ਪਤਾ ਦੀ ਲੱਗਦਾ ਵੀ ਹੁਣ ਕੀ ਕਹੀਏ ਸੋ ਉਦਾਂ ਹੀ ਕਿੰਤੂ ਪਰੰਤੂ ਇੱਧਰ ਉਧਰ ਦੀਆਂ ਗੱਲਾਂ ਬਾਤ ਸੋ ਮੈਂ ਅੱਜ ਵੀ ਮੀਟਿੰਗ ਦੇ ਅੱਜ ਦੀ ਐਸਪੀਸੀ ਦੇ ਨਾਲ ਸਾਰੇ ਪੰਜਾਬੀਆਂ ਨੂੰ ਇਹ ਵਧਾਈ ਦੇਣਾ ਚਾਹੁੰਦਾ ਵਿਲੇਜ ਦੇ ਫਾਇਸ ਕਮੇਟੀ ਦੇ ਮੈਂਬਰਾਂ ਨੂੰ ਵਧਾਈ ਦੇਣਾ ਚਾਹੁੰਦਾ ਧੰਨਵਾਦ ਕਰਨਾ ਚਾਹੁੰਦਾ ਕਿਉਂ ਵੱਡੀ ਜੰਗ ਲੜਿਆ ਪੰਜਾਬ ਦੀ ਜੰਗ ਲੜੇ ਬਦੋਂ ਦੀ ਲੀਡਰ ਨੂੰ ਸਭਨਾ ਚਾਹੀਦਾ ਪਿੰਡਾਂ ਦੇ ਆਮ ਲੋਕ ਨਸ਼ਾ ਦੇ ਖਿਲਾਫ ਲੜਿਆ ਕੱਲ ਜਿੱਦੀ ਵੱਡੀ ਨਸ਼ਿਆਂ ਦੇ ਖਿਲਾਫ ਰੈਲੀ ਹੋਈ ਕਦੀ ਹੋਈ ਅਜੇ ਤੱਕ ਰੋਧ ਦਿਓ ਕਦੀ ਦੱਸੋ ਬੀਬੀ ਤੋਹਾਂ ਕੀ ਕੀਤਾ ਕਿ ਤੂੰ ਬੰਦ ਤੂੰ ਖੜਦੀ ਥਾ ਪਹਿਲਾਂ ਆਪਣੀ ਰਿਪੋਰਟ ਦੋ ਕਿ ਤੁਹਾਡੀਆਂ ਸਰਕਾਰਾਂ ਵਿੱਚ ਤੁਸੀਂ ਕੁਝ ਕੀਤਾ ਉਧਰ ਹੀ ਜਾਂਦੇ ਹੋ ਜੀ ਆ ਵੀ ਹੋਣਾ ਜੀ ਆ ਵੀ ਹੋਣਾ ਤੁਹਾਨੂੰ ਲੱਗਦਾ ਕਿ ਜੇ ਨਸ਼ਾ ਬੰਦ ਹੋ ਗਿਆ ਤੇ ਤੁਹਾਡੀ ਪੋਲੀਟੀਕਲੀ ਦੁਕਾਨਦਾਰੀ ਬੰਦ ਹੋ ਜਾਣੀ ਆ ਪਰ ਇਹ ਯਾਦ ਰੱਖੋ ਪੰਜਾਬ ਦੇ ਵਿੱਚੋਂ ਨਸ਼ਾ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਸਾਡੀ ਪੁਲਿਸ ਸਾਡੇ ਪ੍ਰਸ਼ਾਸਕਾ ਅਧਿਕਾਰੀ ਜਿਹੜਿਆ ਇਹਨੂੰ ਖਤਮ ਕਰਕੇ ਹਿੱਸਾ ਲੈਣਗੇ ਮੈਂ ਇਹ ਤੁਹਾਡੇ ਲਈ ਕਹਿਣਾ ਚਾਹੁੰਦਾ ਸੀ